ਵਾਇਟਰ ਡੀਕਾ ਚਾਲੋ ਵਾਇਟਰ ਡੀਕਾ ਚਾਲੋ ਤੁਨੂੰ ਲੋਕਾਂ ਨੂੰ ਟੋਟਾ ਤੋਂ ਸੋਡਰਸ ਨਾਲ ਚੋਣ ਹੈ ਇਹ ਧਰਤੀ ਹੈ ਮੇਰਾ ਦੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਜਨਮ ਹੋਇਆ ਇਹ ਧਰਤੀ ਹੈ ਕਾਲੀ ਫੁੱਲਾ ਸਗੇਤੇ ਜਿੰਨੇ ਗੁਰੂ ਸਾਹਿਬ ਸਾਡੇ ਕੀਤਾ ਇਹ ਧਰਤੀ ਹੈ ਜਿੱਥੇ ਇੱਕ ਸ਼ਹਾਦਤ ਦਿੱਤੀ ਜਿੰਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਉਸ ਤੋਂ ਬਾਅਦ ਚੋਡੇ ਪੁਰਖਾਂ ਨੇ ਪਹਿਲੀ ਲੜਾਈ ਬੁੱਪਰ ਦੇ ਵਿੱਚ ਕੀਤੀ ਡੋਗੀ ਲੜਾਈ ਤੰਦੀ ਦਾ ਦਸਰਾ ਬੰਦ ਕਰਤਾ ਕੋਈ ਤੁਸੀਂ ਕੋਈ ਐਸ਼ਵਸ ਨਹੀਂ ਹੋ ਕਿ ਤਰ ਤੋਂ ਕੋਈ ਇਤਿਹਾਸਿਕ ਤੌਰ ਤੇ ਗਏ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵਿੱਚ ਹਿੱਸਾ ਨਹੀਂ ਲਿਆ ਸੋ ਮੈਂ ਜੋ ਸਰਕਾਰ ਨੇ ਸਿੱਧੂ ਨਾਲ ਕੀਤਾ ਬੜੀ ਜ਼ਰਾਦਤ ਹੈ ਕਿਉਂ ਕਰਕੇ ਇਹ ਅਜੇ ਸੱਚਾ ਚੁੱਚਾ ਰਿਹਾ ਜਿਹੜਾ ਸਰਕਾਰ ਤੇ ਕੋਲ ਖੜ ਰਿਹਾ ਸੀ ਉਸ ਤੇ ਉੱਤੇ ਝੂਠੇ ਬਗਦ ਦੇ ਬਾਖੇ ਕਿ ਪੜਨਾ ਜੇ ਜਿੰਨਾਂ ਨੂੰ ਕਿਚੂ ਆ ਕਿ ਇਹ ਮਾੜੀ ਗੱਲ ਹੈ ਛੋਟੀਆਂ ਛੋਟੀਆਂ ਗਿਰਨਾ ਕਰਕੇ ਉਸ ਉੱਤੇ ਕੇਸ ਕਰਦੇ ਆਪ ਪਾਰਟੀ ਨੂੰ ਇਹ ਡੇਟ ਦੇਣਾ ਚਾਹੀਦਾ ਕਿ ਤੁਸੀਂ ਕਿੱਥੇ ਫਿਰਦੇ ਹੋ ਕਿਵੇਂ ਤੁਸੀਂ ਜਿਹੜੇ ਡਿਵਿਜ਼ਨ ਰੂਪ ਦੇ ਬੋਟੇ ਦੇ ਨਾਲ ਵਿਹਾਰ ਕਰਦੇ ਹੋ ਗੱਲਾਂ ਅਗਲ ਪਾਛੇ ਕਸੇ ਛਡੋਦਾ ਸੀ ਉਸ ਨੂੰ ਕਿਹਾ ਇਹ ਹੁਣ ਉਹ ਜਿੰਦ ਸਿੱਤ ਨੂੰ ਮੰਨ ਰਿਹਾ ਇਹ ਚੀਜ਼ ਕਰਨੀ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਵੀ ਇਹ ਜਿੰਦ ਸਿੱਤ ਨੂੰ ਗੱਲ ਤੱਕ ਨਾ ਛੱਡਿਆ ਤਾਂ ਸਾਰੇ ਜੁਗੀਆਂ ਦੇ ਵਿੱਚ ਆਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਪੱਤਾੜੀਆਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਿਆ ਦੇ ਪ੍ਰਦਰਸ਼ਨ ਹੋਣਗੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜਦੋਂ ਆਪਣਾ ਪਾਲ ਸਿੰਘ ਨੂੰ ਇਹ ਸਰਕਾਰ ਨੇ ਫੜਿਆ ਔਰ ਪ੍ਰੋਡਿਊਸਰ ਮੋਤੀ ਸਾਹਿਬ ਰੁਛੀ ਇੱਕ ਨਵੀਂ ਲਹਿਰ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਨਜਾਇਦੇ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਨੀਜਰ ਤੋਂ ਲੈ ਕੇ ਸ਼ਹੀਦ ਕਰਾਤੇ ਇਹ ਜੀ ਸਿੱਖਾ ਦੇ ਸਿਧਿ ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਐ ਕਿ ਆਪਣੇ ਰੋਹ ਹਟਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਮੰਨ ਮਿੰਟ ਦੇ ਵਿੱਚ ਕਰ ਸਕੇ ਜੋਰਦਨਾ ਕਰ ਸਕੇ ਔਰ ਹਿੰਦੂ ਕੋਪਰ ਤੋਂ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਨਿੱਤ ਤੋਂ ਉਰਾਨੋ ਨੱਪੇ ਤੋਂ ਮਨ ਸੇ ਵਾਲਕੋ ਸੋ ਦੋ ਸੇਕੋ ਅਕਾਲ ਚੰਨ ਝੰਡੇ ਜੋ ਪਰਪਰ ਪਰਪ ਨਹੀਂ ਸੇਕ ਪਰ ਜੋਟੋ ਰੋਡੇ ਜੋ ਹਨਾਣੇ ਦੇ ਵਿੱਚ ਦੀਪ ਸੇਕੋ ਪੰਜਾਬ ਦੇ ਵਿੱਚ ਮੋਸਵਾ ਜੋ ਆਹ ਇਹ ਸਖਰੀਤ ਅਸੀਂ ਇਹ ਸਖਰੀਤ ਦਾ ਬਰਦਾਸ਼ਤ ਨਹੀਂ ਕਰਦੇ ਜੇ ਅਗਰ ਪ੍ਰੋਬਲਮ ਜੇ ਸਰਕਾਰ ਨੇ ਵਾੜੇ ਸੱਤੋਂ ਨਾਮ ਛੱਡਿਆ ਗੱਲ ਤੱਕ ਇਹ ਰਹਿਦਾ ਪ੍ਰੋਬਲਮ ਜੀ ਕਿਸ ਤਰ੍ਹਾਂ ਦੇ ਹਲਕੇ ਧੂੜੀ ਦੇ ਵਿੱਚ ਅਸੀਂ ਬੜਾ ਤਕੜਾ ਕੱਟ ਕਰਦਾ ਹੈ ਕਿ ਦੱਸਣਾ ਹੈ ਕਿ ਭਗਵੰਤ ਸਿੰਘ ਜਿੱਥੇ ਤੇਰਾ ਹਲਕਾ ਧੂੜੀ ਉੱਥੇ ਫੋਟਾ ਪਹੁੰਚ ਜਾਂਦੀ ਹੈ ਜੇ ਤੂੰ ਇਹਨੂੰ ਨਾ ਰਹਾ ਕੀਤਾ ਜਦ ਤੱਕ ਹਾਂ ਜੀ ਆਸਤੈ ਸ੍ਰੀ ਅਕਾਲ ਇੱਥੇ ਦਾ ਇੱਕ ਬਿਹਤਰੀਨ ਮਾ ਡਾਕਟਰ ਸਾਹਿਬ ਅਸ리에 ਉਸ ਤੋਂ ਤੇ ਵੀ ਜੰਡਾਂ ਨੂੰ ਖਿੱਚ ਤੱਕ ਦੋਸ਼ ਲਾਇਆ ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਡਾਕਟਰ ਨੂੰ ਪੜਨਾ ਜ਼ਲੀਲ ਕਰਦਾ

गिरफ़्तारता फते जी फते वाहिगुरू जी کا ख़ालसा वाहिगुरू जी फतेह